ਰੁਕ ਜਾ, ਦਿੰਦਾ ਮੈਂ, ਖੁੱਲੇ ਹੈਗੇ ਮੇਰੇ ਕੋਲ।
ਹੂੰ ਲੈ ਮਿੱਤੂ ਵੀ ਹੈਗੀ ਹੈ।
ਆ ਭਾਜੀ ਹੁਣੀ ਸਾਡੀ ਪਰਚੀ ਕੱਟਤੀ ਆ, ਉਹ ਦੇਖ ਲਓ, ਪਛਾਣ ਲਓ ਭਾਜੀ।
ਬਈ ਕਿੰਨੀਆਂ ਪੌੜੀਆਂ ਤੇ ਟੋਟਲ? ਸੱਤ ਸੌ ਬਾਹਠ। ਸੱਤ ਸੌ ਬਾਹਠ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Sevyviews ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਜੀ ਗਗਨ ਜੀ ਦਾ ਟਿੱਲਾ, ਜੋ ਕਿ ਦਸੂਹਾ ਤੋਂ ਹਾਜੀਪੁਰ ਰੋਡ ਤੇ ਜਾਂਦਿਆਂ ਨੂੰ ਸਾਈਡ ਤੇ ਕੋਈ ਦੋ ਢਾਈ ਕੁ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਹੈ। ਇਹ ਬਹੁਤ ਹੀ ਖੂਬਸੂਰਤ ਜਗ੍ਹਾ ਹੈ ਤੇ ਅੱਜ ਆਜੋ ਤੁਹਾਨੂੰ ਇੱਥੋਂ ਦੇ ਪੂਰੇ ਦਰਸ਼ਨ ਕਰਾਉਂਦੇ ਹਾਂ ਤਸੱਲੀ ਦੇ ਨਾਲ।
ਲਓ ਜੀ, ਕਰਤੀ ਚੜ੍ਹਾਈ ਸਟਾਰਟ।
ਤੇ ਬੇਨਤੀ ਆ ਕਿ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਇਹਦੇ ਵਿੱਚ ਇੰਨੇ ਵਧੀਆ ਵਧੀਆ ਸੀਨ ਦੇਖਣ ਨੂੰ ਮਿਲਣੇ ਆ, ਇੰਨੀਆਂ ਵਧੀਆ ਵਧੀਆ ਲੋਕੇਸ਼ਨਾਂ ਦੇਖਣ ਨੂੰ ਮਿਲਣੀਆਂ ਕਿ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਇਹ ਮੰਦਿਰ ਬਹੁਤ ਹੀ ਖੂਬਸੂਰਤ ਹੈ ਤੇ ਆਪਣੇ ਹੁਸ਼ਿਆਰਪੁਰ ਇਲਾਕੇ 'ਚ ਸਭ ਤੋਂ ਜ਼ਿਆਦਾ ਉਚਾਈ ਦੇ ਉੱਤੇ ਤੇ ਸਭ ਤੋਂ ਜ਼ਿਆਦਾ ਖੂਬਸੂਰਤ ਮੰਦਿਰ ਜੇ ਹੈ ਕੋਈ ਤੇ ਉਹ ਗਗਨ ਜੀ ਦਾ ਟਿੱਲਾ ਹੈ, ਜੋ ਕਿ ਭੋਲੇਨਾਥ ਦਾ ਪ੍ਰਾਚੀਨ ਮੰਦਿਰ ਹੈ।
ਇਹਨੂੰ ਸਕੈਚ ਲੈ ਦੇਣਾ ਸੀ ਇਹਨਾਂ ਨੇ, ਕਿਹੜੇ ਮੰਦਰ ਚ ਜਾ ਕੇ ਕਿੰਨੀਆਂ ਬਣਦੀਆਂ।
ਸੋ ਦੇਖੋ ਸ਼ਰਧਾਲੂ ਕਿੰਨੇ ਖੁਸ਼ ਦਿਖਾਈ ਦੇ ਰਹੇ ਆ। ਸੋ ਇੱਥੇ ਤੁਹਾਨੂੰ ਜਿੰਨੇ ਵੀ ਸ਼ਰਧਾਲੂ ਆਉਂਦੇ ਜਾਂਦੇ ਦਿਖਾਈ ਦੇਣਗੇ, ਸਾਰਿਆਂ ਦੇ ਵਿੱਚ ਤੁਸੀਂ ਇੱਕ ਅਲੱਗ ਤਰ੍ਹਾਂ ਦਾ ਉਤਸ਼ਾਹ ਦੇਖ ਸਕਦੇ ਆ।
ਨਹੀਂ, ਸਾਡੇ ਸਿਰ ਲੜਾਪੇ ਨਾ।
ਇਹ ਉਤਸ਼ਾਹ ਤੁਹਾਨੂੰ ਹਰੇਕ ਆਉਂਦੇ ਜਾਂਦੇ ਸ਼ਰਧਾਲੂ ਦੇ ਵਿੱਚ ਦੇਖਣ ਲਈ ਮਿਲੇਗਾ, ਕਿਉਂਕਿ ਮੰਦਿਰ ਦੀ ਇੰਨੀ ਜ਼ਿਆਦਾ ਖੂਬਸੂਰਤੀ ਹੈ ਕਿ ਬੰਦੇ ਦਾ ਦਿਲ ਖੁਸ਼ ਹੋ ਜਾਂਦਾ ਹੈ ਦੇਖ ਕੇ।
ਮੋਹਰੇ ਨਾ ਹੋ, ਪਿੱਛੇ ਹੋ, ਦੁਬਾਰਾ ਬਲੌਗ ਨਾ ਕਰ ਸਕਦਾ।
ਤੇ ਉੱਪਰਲਾ ਜੋ ਵਾਤਾਵਰਨ ਹੈ, ਬਿਲਕੁਲ ਸ਼ੁੱਧ ਹਵਾ, ਬਿਲਕੁਲ ਦਰਖਤ ਹੀ ਦਰਖਤ, ਚਾਰੇ ਪਾਸੇ ਹਰਿਆਲੀ ਤੁਹਾਨੂੰ ਦੇਖਣ ਨੂੰ ਦਿਖਾਈ ਦੇਵੇਗੀ।
ਲੈ ਆਹ ਦੇਖ ਲਓ ਜੀ, ਗੱਲਾਂ ਬਣਾਉਂਦੇ ਆ, ਅਸੀਂ ਜਾਣਾ ਜੀ ਜਾਣਾ। ਲੈ ਆਹ ਦੇ, ਹੈਲੋ ਕਰਦੇ, ਹੈਲੋ ਹੈਲੋ ਕਰਦੇ।
ਨਹੀਂ ਕਰਨੀ ਕਾਕੇ, ਤੇ ਬੰਦਾ ਚੱਕ ਕੇ ਲੈ ਜਾਂਦਾ।
ਸੋ ਬਾਕੀ ਇਸ ਜਗ੍ਹਾ ਤੇ ਆ ਕੇ ਜੋ ਸੰਤੁਸ਼ਟੀ ਮਿਲਦੀ ਹੈ, ਉਹ ਤੁਸੀਂ ਇੱਥੋਂ ਦੇ ਆਉਣ ਜਾਣ ਵਾਲੇ ਸਾਰੇ ਸ਼ਰਧਾਲੂਆਂ ਦੇ ਅੱਖਾਂ ਦੇ ਵਿੱਚ ਦੇਖ ਸਕਦੇ ਆ ਤੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਤੁਹਾਨੂੰ ਸਾਫ਼ ਦਿਖਾਈ ਦਊਗਾ ਕਿ ਉੱਪਰ ਜਾ ਕੇ ਕਿੰਨੀ ਕੁ ਸੰਤੁਸ਼ਟੀ ਮਿਲਦੀ ਹੈ। ਸੋ ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਉੱਪਰ ਵੱਲ। ਸੋ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਕਿ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਬਾਕੀ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਮੇਰਾ ਪੇਜ ਹੈ ਸੈਵੀ ਸਿੰਘ ਦੇ ਨਾਮ ਦਾ, ਉੱਥੇ ਵੀ ਜਾ ਕੇ ਫੋਲੋ ਕਰ ਲਓ, ਕਿਉਂਕਿ ਉਸ ਤੇ ਵੀ ਇਹ ਸਾਰੀਆਂ ਵੀਡੀਓ ਜੋ ਅਪਲੋਡ ਕੀਤੀਆਂ ਜਾਣਗੀਆਂ।
ਜੈ ਹੋ ਜੀ।
ਸੋ ਦੇਖੋ ਸ਼ਰਧਾਲੂ ਕਿੰਨੇ ਖੁਸ਼ ਨੇ।
ਇੱਧਰ ਵੀ ਆਂਟੀ ਉਹਨਾਂ ਦੀ ਕਹੋ। ਹਰ ਹਰ ਮਹਾਦੇਵ।
ਸ਼ੰਕਰ ਦੇਈ ਸ਼ਕਤੀ ਦੇਈ,
ਹਰ ਹਰ ਮਹਾਦੇਵ। ਕਿਹੜੀ ਫਿਲਮ ਬਣਦੀ ਪਈ ਆ? ਇਹ ਵਲੌਗ ਬਣਦਾ ਪਿਆ ਜੀ।
ਸ਼ਕਤੀ ਦੇਈ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਬੰਮ ਬੰਮ ਭੋਲੇ।
ਆ ਲੋ ਵੀ ਬੰਦਾ ਜਿੰਮ ਜਾਂਦਾ ਆ, ਸਾਨੂੰ ਪਤਾ ਦਿਖਾਉਂਦਾ ਵੀ ਮੈਂ ਜਿੰਮ ਜਾਂਦਾ।
ਇਹਦੀ ਸਰੀਰ ਦੀ ਬੋਡੀ ਆ ਭਾਈ।
ਤੇ ਆਹ ਦੇਖ ਲਓ, ਬੰਦੇ ਸਾਡੇ ਕੋਈ ਵੀ ਮੌਕਾ ਨਹੀਂ ਛੱਡਦੇ ਤੇ ਮਜ਼ਾਕ ਕਰ ਰਹੇ ਆ, ਪੂਰਾ ਫਨ ਕਰ ਰਹੇ ਆ।
ਰਾਮ ਰਾਮ ਦਾ ਪਈਆਂ ਕੇ
ਰਾਮ ਰਾਮ ਸਾਰੇ ਭਾਈਆਂ ਕੇ।
ਕੀ ਆਉਣਾ ਹੀ ਆ ਉਹ ਤੁਹਾਡੇ ਨਾਲ ਮੇਰਾ ਸਟਾਪ ਦੇਖ ਲਓ।
ਨਹੀਂ ਨਹੀਂ, ਪਹਿਲਾਂ ਨਾਲੇ ਕਹਿੰਦਾ ਬੰਦ ਕੀਤਾ ਸੀ।
ਸਟਾਪ ਤੁਹਾਡੇ ਵਾਲਾ ਹੋਇਆ ਹੀ ਨਹੀਂ, ਮੇਰਾ ਵਾਲਾ ਹੋਇਆ ਸੀ। ਤੁਹਾਡੇ ਵਾਲਾ ਹੋਇਆ ਹੀ ਨਹੀਂ, ਮੇਰੇ ਵਾਲਾ ਬੰਦ ਹੋਇਆ ਸੀਗਾ।
ਚਲ ਅੱਛਾ
ਬੜੇ ਸ਼ੈਤਾਨ ਬੰਦੇ ਆ, ਦੇਖ ਲਓ ਦਿਨੇ ਦਿਹਾੜੇ ਟੋਪੀਆਂ ਪਾਈ ਜਾਂਦੇ ਆ।
ਹਾਂਜੀ, ਰਾਮ ਰਾਮ ਸਭੇ ਬਾਈਆਂ ਕਿ ਆਜੋ ਜੀ, ਹੁਣ ਪੌੜੀਆਂ ਚੜਾਂਗੇ ਆਪਾਂ। ਆ ਬੰਦਾ ਸਾਡਾ ਦੇਖ ਲਓ, ਉਹਦੇ ਉਹਦੇ ਦੇਖੋ ਦੇਖੋ ਭਾਈ, ਧਿਆਨ ਸੇ ਦੇਖੋ। ਲੋ ਵੀ ਆਪਾਂ ਪਹੁੰਚ ਚੱਲੇ ਆ
ਜਾਂ ਮੇਰੇ ਵਾਲਾ ਫੜਾ ਦੇ ਯਾਰ।
ਮਹਾਦੇਵ ਜੀ ਟਿੱਲੇ। ਸ਼ੁਰੂ ਕਰੀਏ, ਠੀਕ ਆ? ਮੈਂ ਤਾਂ
ਤੇ ਲਓ ਫੇਰ ਆਪਾਂ ਥੋੜ੍ਹੀ ਜਿਹੀ ਸਪੀਡ ਫੜੀਏ ਤੇ ਤੁਹਾਨੂੰ ਜਲਦੀ ਤੋਂ ਜਲਦੀ ਉੱਪਰ ਪਹੁੰਚਾਈਏ। ਸੋ ਦੇਖੋ, ਸ਼ਰਧਾਲੂ ਥੱਕ ਕੇ ਬੈਠੇ ਹੋਏ ਆ, ਪਰ ਚਿਹਰਿਆਂ ਦੇ ਉੱਤੇ ਫਿਰ ਵੀ ਪੂਰੀ ਸਮਾਈਲ ਆ, ਪੂਰੀ ਖੁਸ਼ੀ ਆ ਕਿ ਅਸੀਂ ਮਹਾਂਦੇਵ ਦੇ ਦਰਸ਼ਨ ਕਰਕੇ ਆਏ ਆ। ਸੋ ਹੋਣਾ ਵੀ ਚਾਹੀਦਾ ਹੈ, ਕਿਉਂਕਿ ਚੜ੍ਹਾਈ ਤਾਂ ਬੇਸ਼ੱਕ ਥੋੜ੍ਹੀ ਜ਼ਿਆਦਾ ਹੈ, ਪਰ ਤੁਹਾਡਾ ਸਰੀਰ ਅਗਰ ਥੱਕ ਵੀ ਜਾਂਦਾ ਹੈ ਨਾ, ਤੇ ਤੁਹਾਡਾ ਮਨ ਕਦੀ ਨਹੀਂ ਥੱਕੂਗਾ, ਕਿਉਂਕਿ ਅੰਦਰ ਉਤਸ਼ਾਹ ਹੀ ਇੰਨਾ ਹੁੰਦਾ ਹੈ। ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਦੇਖ ਕੇ ਬੰਦੇ ਨੂੰ ਬਿਲਕੁਲ ਵੀ ਥਕਾਵਟ ਮਹਿਸੂਸ ਨਹੀਂ ਹੁੰਦੀ। ਸੋ ਆਹ ਜੀ ਮਹਾਂਦੇਵ ਜੀ ਦਾ ਮੰਦਿਰ ਬਣਿਆ ਹੋਇਆ ਰਾਸਤੇ ਦੇ ਵਿੱਚ, ਤੇ ਤਕਰੀਬਨ ਅਸੀਂ ਅੱਧ ਦੇ ਵਿੱਚ ਪਹੁੰਚ ਗਏ ਹਾਂ ਹੁਣ, ਤੇ ਹੌਲੀ ਹੌਲੀ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ।
ਜ਼ੂਮ ਕਰਕੇ ਦੇਖ ਲੈ।
ਸੋ ਆਪਾਂ ਜ਼ਿਆਦਾ ਹੌਲੀ ਹੌਲੀ ਵੀ ਨਾ ਚੱਲੀਏ, ਤੇ ਚਲੋ ਥੋੜ੍ਹਾ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਬਾਕੀ ਬੰਦੇ ਤਾਂ ਸਾਡੇ ਥੱਕੇ ਹੋਏ ਆ, ਪਿੱਛੇ ਬੈਠ ਗਏ ਆ। ਚਲੋ ਕੋਈ ਗੱਲ ਨਹੀਂ, ਪਹੁੰਚਣਗੇ ਉਹ ਵੀ ਹੌਲੀ ਹੌਲੀ। ਤੇ ਇੱਥੇ ਆ ਕੇ ਇੱਕ ਗੱਲ ਹੋਰ ਹੈ ਕਿ ਤੁਹਾਨੂੰ ਆਪਣੀ ਫਿਟਨੈਸ ਦਾ ਪਤਾ ਲੱਗਦਾ ਕਿ ਤੁਸੀਂ ਕਿੰਨੇ ਕੁ ਫਿੱਟ ਹੋ। ਸੋ ਆਪਣਾ ਵਰਿੰਦਰ ਵੀਰ ਲਾਹੌਰੀਆ ਬਲੌਗ ਜ਼ੀਰੋ ਸੈਵਨ ਤੋਂ ਜੋ ਮੇਰੇ ਨਾਲ ਅੱਜ ਆਇਆ ਹੋਇਆ ਆ, ਉਸਨੇ ਹੁਣ ਆਪਣੇ ਆਪ ਨਾਲ ਹੀ ਇੱਕ ਵਾਅਦਾ ਕੀਤਾ ਆ। ਉਹ ਦੇਖੋ ਸਾਹਮਣੇ। ਸੋ ਤੁਹਾਨੂੰ ਵੀ ਬੇਨਤੀ ਹੈ ਕਿ ਆਪਣੇ ਸਰੀਰ ਦੇ ਲਈ ਇੱਕ ਦਿਨ ਦੇ ਵਿੱਚ ਘੱਟ ਤੋਂ ਘੱਟ ਅੱਧਾ ਘੰਟਾ ਜ਼ਰੂਰ ਕੱਢਿਆ ਕਰੋ ਅਤੇ ਸਵੇਰੇ ਉੱਠ ਕੇ ਸੈਰ ਕਰ ਲਿਆ ਕਰੋ ਜਾਂ ਹੋਰ ਕੋਈ ਕਸਰਤ ਕਰ ਲਿਆ ਕਰੋ, ਕਿਉਂਕਿ ਅਗਰ ਤੁਸੀਂ ਅੱਧਾ ਘੰਟਾ ਆਪਣੇ ਸਰੀਰ ਲਈ ਨਹੀਂ ਕੱਢ ਸਕਦੇ ਤਾਂ ਮੇਰੇ ਹਿਸਾਬ ਨਾਲ ਤੁਸੀਂ ਕਦੀ ਵੀ ਸੁਖੀ ਨਹੀਂ ਰਹਿ ਸਕਦੇ, ਕਿਉਂਕਿ ਤੁਹਾਡੀ ਸਿਹਤ ਦਾ ਤੁਹਾਡੇ ਸੁੱਖ ਦੇ ਨਾਲ ਬਹੁਤ ਵੱਡਾ ਲੈਣ ਦੇਣ ਆ। ਅਗਰ ਤੁਸੀਂ ਅੰਦਰੋਂ ਸਟਰੋਂਗ ਹੋ।
ਅਤੇ ਸਰੀਰਕ ਪੱਖੋਂ ਤੰਦਰੁਸਤ ਹੋ ਤੇ ਤੁਸੀਂ ਬਿਲਕੁਲ ਆਪਣੇ ਆਪ ਨੂੰ ਦੂਜਿਆਂ ਦੇ ਨਾਲੋਂ ਵੱਖ ਅਤੇ ਵਧੀਆ ਹਲਕਾ ਮਹਿਸੂਸ ਕਰੋਗੇ। ਅਤੇ ਹੁਣ ਆਪਾਂ ਆ ਗਏ ਹਾਂ ਜੀ ਉੱਪਰ ਅਤੇ ਤੁਹਾਨੂੰ ਕਰਾਉਂਦੇ ਹਾਂ ਮੰਦਰ ਦੇ ਦਰਸ਼ਨ। ਆਹ ਸਾਈਡ 'ਤੇ ਪਾਰਕ ਹੈ ਜੀ ਅਤੇ ਉਹ ਸਾਹਮਣੇ ਮੰਦਰ ਹੈ, ਜੋ ਮੇਨ ਮੰਦਰ ਹੈ, ਜਗ੍ਹਾ ਉੱਪਰ ਬਣੀ ਹੋਈ ਭੋਲੇਨਾਥ ਜੀ ਦੀ, ਹਨੂੰਮਾਨ ਜੀ ਦਾ ਮੰਦਰ ਹੈ ਅੰਦਰ।
ਤੈਨੂੰ ਡੇਢ ਪਰਸੈਂਟ ਤੈਨੂੰ ਵੱਧ ਸ਼ੇਅਰ ਮਿਲ ਜਾਣਗੇ, ਟੈਨਸ਼ਨ ਨਾ ਲੈ।
ਅਤੇ ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ ਉੱਧਰ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਥੋੜ੍ਹਾ ਜਿਹਾ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਹਾਂ ਅਤੇ ਉਹ ਸਾਹਮਣੇ ਪੰਡਤ ਜੀ ਬੈਠੇ ਆ, ਉਹਨਾਂ ਦੇ ਕੋਲ ਤੁਹਾਨੂੰ ਲੈ ਕੇ ਚੱਲਦੇ ਹਾਂ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ ਮੰਦਿਰ ਦੇ ਬਿਲਕੁਲ ਉੱਪਰ ਤੇ ਮੱਥਾ ਟੇਕ ਲਿਆ ਆ। ਇੱਥੇ ਸਾਨੂੰ ਪੰਡਤ ਜੀ ਮਿਲੇ ਨੇ। ਅਸੀਂ ਪੰਡਤ ਜੀ ਤੋਂ ਜਾਣਾਂਗੇ ਇਸ ਮੰਦਿਰ ਦੇ ਇਤਿਹਾਸ ਬਾਰੇ ਤੇ ਇਹ ਮੰਦਿਰ ਕਿੰਨਾ ਪੁਰਾਣਾ ਆ ਤੇ ਕੀ ਇਸ ਦੇ ਇਤਿਹਾਸ ਦੇ ਪਿੱਛੇ ਨਾ। ਹਾਂਜੀ ਪੰਡਤ ਜੀ, ਰਾਮ ਰਾਮ ਜੀ।
ਹਾਂ, ਨਮਸਕਾਰ ਜੀ, ਬਹੁਤ ਬਹੁਤ ਸਵਾਗਤ।
ਹਾਂਜੀ, ਕੀ ਨਾਮ ਆ ਪੰਡਤ ਜੀ ਤੁਹਾਡਾ?
ਮੇਰਾ ਨਾਮ ਪੰਡਿਤ ਉਪਿੰਦਰ ਸ਼ਾਸਤਰੀ ਅਤੇ ਇਹ ਗਗਨ ਜੀ ਦੇ ਟੀਲੇ 'ਤੇ ਮੰਦਿਰ ਦੇ ਉੱਤੇ ਭਗਵਾਨ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਗਿਆਰਾਂ ਸਾਲ ਦੇ ਉੱਤੇ ਸੇਵਾ ਕਰਦੇ ਪਏ ਹੈਗੇ ਇੱਥੇ।
ਹਾਂਜੀ ਹਾਂਜੀ।
ਹਾਂਜੀ।
ਇਹ ਪੰਡਤ ਜੀ ਕਿੰਨਾ ਪੁਰਾਣਾ ਮੰਦਿਰ ਹੈ ਜੀ ਇਹ?
ਇਹ ਜਿਹੜਾ ਮੰਦਿਰ ਦਾ ਇਤਿਹਾਸ ਜਿਹੜਾ ਹੈਗਾ, ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲੇ ਇਸ ਟਾਈਮ ਜਿਹੜਾ ਹੈਗਾ ਪਾਂਡਵਾਂ ਨੂੰ ਅਗਿਆਤਵਾਸ ਹੁੰਦਾ ਹੈਗਾ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਅਗਿਆਤਵਾਸ ਦੇ ਦੌਰਾਨ ਉਹ ਮਹਾਰਾਜ ਸ਼੍ਰੀ ਕ੍ਰਿਸ਼ਨ ਦੇ ਉਪਦੇਸ਼ ਦੁਆਰਾ ਇਸ ਜਗ੍ਹਾ 'ਤੇ ਆਉਂਦੇ ਹੈਗੇ।
ਹਾਂਜੀ ਹਾਂਜੀ।
ਇੱਥੇ ਆ ਕੇ ਮਹਾਰਾਜ ਭੋਲੇ ਸ਼ੰਕਰ ਦੀ ਅਰਾਧਨਾ ਕਰਦੇ ਹੈਗੇ।
ਹਾਂਜੀ।
ਭੋਲੇ ਸ਼ੰਕਰ ਮਹਾਰਾਜ ਨੂੰ ਆਪਣੇ ਇੱਥੇ ਦਰਸ਼ਨ ਦਿੰਦੇ ਹੈਗੇ ਔਰ ਆਸ਼ੀਰਵਾਦ ਦਿੰਦੇ ਕਿ ਅੱਜ ਤੋਂ ਮੇਰਾ ਇੱਥੇ ਵਾਸ ਹੈਗਾ, ਜਿਹੜਾ ਵੀ ਇੱਥੇ ਭਗਤ ਆਏਗਾ, ਜੋ ਵੀ ਅਰਦਾਸ ਬੇਨਤੀ ਆਪਣੀ ਕਰੇਗਾ, ਉਹਦੀ ਮਨੋਕਾਮਨਾ ਦੀ ਪੂਰਤੀ ਹੋਏਗੀ।
ਠੀਕ ਹੈ ਜੀ। ਹਾਂਜੀ ਹਾਂਜੀ। ਪੂਰੀ ਹੋ ਗਈ, ਠੀਕ ਹੈ ਜੀ। ਬਾਕੀ ਪੰਡਤ ਜੀ ਇੱਥੇ ਇਹ ਕਿ ਹਾਈਟ ਤੇ ਬਹੁਤ ਆ, ਪੂਰੇ ਮੇਰੇ ਹਿਸਾਬ ਨਾਲ ਪੰਜਾਬ ਵਿੱਚ ਐਡਾ ਉੱਚਾ ਮਹਾਂਦੇਵ ਜੀ ਦਾ ਮੰਦਿਰ ਕੋਈ ਹੈ ਨਹੀਂ ਹੈ।
ਹਾਂਜੀ ਹਾਂਜੀ ਇਹ ਜਿਹੜਾ ਹੈਗਾ ਪੰਜਾਬ ਦੀ ਸਭ ਤੋਂ ਉੱਚੀ ਪਹਾੜੀ ਦੇ ਉੱਤੇ ਜਿਹੜਾ ਬਿਰਾਜਮਾਨ ਇਹੀ ਮੰਦਿਰ ਹੈਗਾ, ਸਭ ਤੋਂ ਉੱਚੀ ਹਾਈਟ ਦੇ ਵਿੱਚ ਮੰਦਿਰ।
ਹਾਂਜੀ।
ਕਿੰਨੀਆਂ ਪੌੜੀਆਂ ਜੀ?
ਜਿਹੜਾ ਮੰਦਿਰ ਦੀਆਂ ਜਿਹੜੀਆਂ ਪੌੜੀਆਂ ਹੈਗੀਆਂ, ਸੱਤ ਸੌ ਇਕਿਆਸੀ ਦੇ ਕਰੀਬ ਮੰਦਿਰ ਦੀ ਪੌੜੀਆਂ ਹੈਗੀਆਂ।
ਅੱਛਾ ਜੀ।
ਠੀਕ ਹੈ।
ਹਾਂਜੀ
ਕੋਈ ਸਪੈਸ਼ਲ ਦਿਨ ਵੀ ਹੁੰਦਾ ਜਿੱਦਣ ਜ਼ਿਆਦਾ ਇੱਥੇ ਰਸ਼ ਹੁੰਦਾ?
ਹਾਂਜੀ।
ਹਾਂਜੀ,
ਬਾਕੀ ਦੇਖੋ ਜੀ, ਜਿਹੜਾ ਹੈਗਾ ਪਬਲਿਕ ਰੋਜ਼ ਜਿਹੜਾ ਸ਼ਰਧਾਲੂ ਰੋਜ਼ ਚਲੇ ਰਹਿੰਦੇ ਹੈਗੇ ਇੱਥੇ। ਬਾਕੀ ਸ਼ਰਾਵਣ ਮਹੀਨੇ ਇੱਥੇ ਜਿਹੜਾ ਹੈਗਾ ਪੰਤਾਲੀ ਦਿਨ ਲਗਾਤਾਰ ਯਾਤਰਾ ਚੱਲਦੀ ਹੈਗੀ ਅਤੇ ਉਹਦੇ ਦੌਰਾਨ ਕਾਫੀ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ ਅਤੇ ਦੇਸ਼ ਦੇ ਮਤਲਬ ਕਿ ਲਗਭਗ ਹਰ ਕੋਨੇ ਦੇ ਵਿੱਚ ਭਾਰਤ ਦੇ ਜਿਹੜੇ ਲੋਕ ਇੱਥੇ ਆਉਂਦੇ ਹੈਗੇ।
ਅੱਛਾ ਜੀ।
ਬਾਕੀ ਸ਼ਿਵਰਾਤਰੀ ਦੇ ਉੱਤੇ ਬਹੁਤ ਵੱਡਾ ਮੇਲਾ ਲੱਗਦਾ ਹੈਗਾ ਇੱਥੇ।
ਹਾਂਜੀ। ਸ਼ਿਵਰਾਤਰੀ ਦੇ, ਠੀਕ ਹੈ ਜੀ।
ਹਾਂਜੀ, ਉਹਦੇ ਤਕਰੀਬਨ ਡੇਢ ਦੋ ਲੱਖ ਸ਼ਰਧਾਲੂ ਇੱਥੇ ਨਤਮਸਤਕ ਹੁੰਦਾ ਹੈਗਾ।
ਕਿਆ ਬਾਤ ਹੈ।
ਹਾਂਜੀ
ਅੱਛਾ ਜੀ।
ਠੀਕ ਹੈ ਜੀ।
ਇਹਦਾ ਇਸ ਹਿਸਾਬ ਨਾਲ ਹੁਸ਼ਿਆਰਪੁਰ 'ਚ ਬਹੁਤ ਵੱਡਾ ਮੇਲਾ ਲੱਗਦਾ ਜੀ ਇੱਥੇ।
ਹਾਂਜੀ ਹਾਂਜੀ ਬਹੁਤ ਜ਼ਿਆਦਾ, ਬਹੁਤ ਬਹੁਤ ਵੱਡਾ ਮੇਲਾ ਲੱਗਦਾ ਹੈਗਾ।
ਹਾਂਜੀ।
ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਉੱਚੀ ਪਹਾੜੀ ਦੇ ਉੱਪਰ ਇਹੀ ਮੰਦਿਰ ਵਿਖਿਆਤ ਹੈਗਾ।
ਇਹੀ ਵਿੱਚ, ਹਾਂਜੀ।
ਹਾਂਜੀ ਹਾਂਜੀ। ਬਾਕੀ ਦੇਖੋ ਜੀ, ਜਿਹੜਾ ਹੈਗਾ ਪ੍ਰਭੂ ਦੀ ਇੱਛਾ ਦੇ ਨਾਲ ਜਿਹੜਾ ਹੈਗਾ ਜੰਗਲ ਦੇ ਵਿੱਚ ਬਿਰਾਜਮਾਨ ਹੈਗਾ, ਉਹ ਜੰਗਲ ਦੇ ਵਿੱਚ ਮੰਗਲ ਲੱਗਿਆ ਹੈਗਾ ਇੱਥੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਹਾਂਜੀ।
ਹਾਂਜੀ।
ਤੇ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਤੇ। ਤੇ ਬਾਕੀ ਦੋਸਤੋ, ਤੁਸੀਂ ਵੀ ਅਗਰ ਜੇਕਰ ਇੱਥੇ ਦਸੂਹੇ ਦੇ ਲਾਗੇ ਛਾਗੇ ਕਿਤੇ ਏਰੀਏ ਤੋਂ ਆਉਂਦੇ ਤਾਂ ਇੱਥੇ ਮੱਥਾ ਟੇਕਣ ਜ਼ਰੂਰ ਆਇਓ। ਬਾਕੀ ਸਭ ਨੂੰ ਹਰ ਹਰ ਮਹਾਦੇਵ ਜੀ।
ਜੈ।
ਸੋ ਪੰਡਤ ਜੀ ਨਾਲ ਗੱਲਬਾਤ ਕਰਨ ਤੋਂ ਬਾਅਦ ਹੁਣ ਅਸੀਂ ਚੱਲਦੇ ਹਾਂ ਉੱਪਰ ਵੱਲ ਤੇ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤਸੱਲੀ ਦੇ ਨਾਲ। ਤੇ ਪਹਿਲਾਂ ਤੁਸੀਂ ਦਰਸ਼ਨ ਕਰੋ ਤੇ ਉਸ ਤੋਂ ਬਾਅਦ ਅਸੀਂ ਆਪਣੀ ਅਗਲੀ ਗੱਲ ਕਰਦੇ ਹਾਂ।
ਮੈਨੂੰ ਪੁੱਛ ਲਾ, ਮੈਨੂੰ ਪੁੱਛ ਲਾ ਭਰਾ।
ਸੋ ਹੁਣ ਦਿਖਾਉਂਦੇ ਹਾਂ ਤੁਹਾਨੂੰ ਆਲੇ ਦੁਆਲੇ ਦਾ ਵਿਊ ਜੋ ਹੈਗਾ। ਦੇਖੋ ਕਿੰਨੀ ਖੂਬਸੂਰਤੀ ਹੈ, ਬਿਲਕੁਲ ਪਹਾੜੀ ਦੇ ਉੱਪਰ ਬਣਿਆ ਹੋਇਆ ਇਹ ਮੰਦਿਰ। ਤੇ ਸੋ ਵੀਡੀਓ ਥੋੜ੍ਹੀ ਜ਼ਿਆਦਾ ਲੰਬੀ ਹੋ ਜਾਣੀ ਸੀ, ਇਸ ਕਰਕੇ ਇਸ ਵੀਡੀਓ ਨੂੰ ਮੈਂ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਆ।
ਤੇ ਅਗਲਾ ਭਾਗ ਵੀ ਮੈਂ ਇੱਕ ਅੱਧੇ ਦਿਨ ਦੇ ਵਿੱਚ ਜ਼ਰੂਰ ਅਪਲੋਡ ਕਰੂੰਗਾ ਤੇ ਉਹ ਵੀ ਤੁਸੀਂ ਜ਼ਰੂਰ ਦੇਖਿਓ, ਤੇ ਉਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਹੋਰ ਵਧੀਆ ਜਗ੍ਹਾ ਦੇਖਣ ਨੂੰ ਮਿਲੂਗੀਆਂ। ਤੇ ਤੁਹਾਨੂੰ ਮਿਲਾਵਾਂਗੇ ਜੋ ਇੱਥੋਂ ਦੇ ਲੜਕੇ ਪ੍ਰੈਕਟਿਸ ਕਰਦੇ ਆ, ਬਹੁਤ ਹੀ ਮਿਹਨਤ ਕਰ ਰਹੇ ਆ ਫੌਜ ਲਈ ਤੇ ਪੁਲਿਸ ਲਈ, ਉਹਨਾਂ ਲਈ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਖੜ੍ਹੇ ਹੋ ਕੇ, ਉਹ ਵੀ ਤੁਹਾਨੂੰ ਸਾਰੀ ਦਿਖਾਵਾਂਗੇ, ਉਹ ਆਪਾਂ ਅਗਲੇ ਭਾਗ ਦੇ ਵਿੱਚ ਦਿਖਾਵਾਂਗੇ। ਤੇ ਜੇਕਰ ਤੁਸੀਂ ਕਦੇ ਦਸੂਹਾ ਜਾਂ ਮੁਕੇਰੀਆਂ ਵੱਲ ਇਸ ਸਾਈਡ ਆਉਣਾ ਹੋਵੇ ਤੇ ਜ਼ਰੂਰ ਇਸ ਮੰਦਰ ਵੱਲ ਹੋ ਕੇ ਜਾਇਓ। ਗਗਨ ਦਾ ਟਿੱਲਾ ਹੈ ਇਸ ਦਾ ਨਾਮ, ਤੇ ਗਗਨ ਜੀ ਦੇ ਟਿੱਲੇ 'ਤੇ ਜ਼ਰੂਰ ਜੇ ਤੁਹਾਡਾ ਟਾਈਮ ਲੱਗਿਆ ਤਾਂ ਇੱਥੇ ਘੁੰਮ ਕੇ ਜਾਇਓ, ਮੱਥਾ ਟੇਕ ਕੇ ਜਾਇਓ। ਬਹੁਤ ਹੀ ਵਧੀਆ ਜਗ੍ਹਾ ਹੈ ਤੇ ਬਹੁਤ ਹੀ ਵਧੀਆ ਤੁਹਾਡੇ ਦਿਲ ਨੂੰ ਸਕੂਨ ਮਿਲੂਗਾ ਇੱਥੇ ਆ ਕੇ। ਤੇ ਸੋ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫੇਸਬੁੱਕ 'ਤੇ ਮੇਰਾ ਪੇਜ ਹੈ ਸੈਵੀ ਸਿੰਘ ਦੇ ਨਾਮ ਦਾ, ਉੱਥੇ ਵੀ ਜਾ ਕੇ ਫੋਲੋ ਕਰ ਲਓ, ਕਿਉਂਕਿ ਉੱਥੇ ਵੀ ਮੈਂ ਨਵੀਆਂ ਤੋਂ ਨਵੀਆਂ ਵੀਡੀਓ ਜੋ ਹੈਗਾ ਅਪਲੋਡ ਕਰਦਾ ਰਹਿੰਦਾ ਹਾਂ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤੇ ਆ ਜਾਓ ਹੁਣ ਤੁਹਾਨੂੰ ਥੋੜ੍ਹਾ ਹੋਰ ਘੁਮਾ ਦਿੰਦੇ ਹਾਂ, ਤੇ ਅਗਲਾ ਭਾਗ ਜਲਦੀ ਮੈਂ ਅਪਲੋਡ ਕਰੂੰਗਾ। ਸੋ ਧੰਨਵਾਦ ਜੀ ਸਾਰਿਆਂ ਦਾ।
Gurpreet Singh, WhatsApp audio.
Hello hello, ਠੀਕ ਤਾਂ ਨਹੀਂ ਉੱਠਣੀ।